ਕਾਕੇ, ਜੇ ਤੂੰ ਚਾਹ ਨਾ ਸਾਨੂੰ ਚੰਗੀ ਬਣਾ ਕੇ ਦਿੱਤੀ, ਅਸੀਂ ਡੋਲ੍ਹ ਦੇਣੀ, ਤੈਨੂੰ ਫੇਰ ਆਖਣਾ ਬਣਾ ਕੇ ਦੇ।
ਮੈਂ ਬਣਾਉਂਦੀ ਨਹੀਂ। ਡੋਲ੍ਹਣ ਤੋਂ ਪਹਿਲਾਂ ਹੀ ਇਹਨੇ ਵਿੱਚ ਖਾਲੀ ਆ।
ਚਾਹ ਤੇ ਬਣਾਉਣੀ ਹੈ ਨਾ ਫੇਰ।
ਹਾਂ, ਮੈਂ ਆਪਣੇ ਵੱਲੋਂ ਤਾਂ ਚੰਗੀ ਬਣਾਉਂਗੀ।
ਹਾਂ, ਇੱਥੇ ਕਿਹੜਾ ਆਪਾਂ ਆਖਣਾ ਵੀ ਬਾਜ਼ਾਰੋਂ ਪੀ ਆਏ ਹੋਟਲ ਕਿਸੇ ਤੋਂ।
ਹਾਂ।
ਇੱਥੇ ਤੇ ਉਹ ਵੀ ਨਹੀਂ ਸਹੂਲਤ ਹੈਗੀ ਸਾਡੇ।
ਆਹੋ। ਮੇਰੇ ਹੱਥ ਦੀ ਪੀਣੀ ਪੈਣੀ, ਮੈਂ ਜਿੱਦਾਂ ਦੀ ਮਰਜ਼ੀ।
ਹਾਂ, ਇੱਥੇ ਉਹ ਵੀ ਨਹੀਂ ਸਹੂਲਤ ਹੈਗੀ। ਨਹੀਂ ਤੇ ਇੰਡੀਆ ਹੁੰਦੇ ਨਾਲੇ ਚਾਹ ਪੀਣੀ, ਨਾਲੇ ਦੋ ਸਮੋਸੇ ਖਾ ਆਉਣੇ ਸੀ ਨਾਲ। ਕਿ ਨਹੀਂ?
ਸਹੀ ਗੱਲ ਹੈ। ਸਮੋਸੇ ਨਹੀਂ ਮੈਨੂੰ ਬਣਾਉਣੇ ਆਉਂਦੇ, ਟਿੱਕੀਆਂ ਤੁਹਾਨੂੰ ਮੈਂ ਖਵਾਤੀਆਂ ਸੀ।
ਟਿੱਕੀਆਂ ਦੇ ਤੇ ਵੱਟ ਕੱਢਦਾ ਏਂ, ਟਿੱਕੀਆਂ ਦੇ ਤੇ ਬੜੇ ਵੱਟ ਕੱਢਦਾ ਏਂ।
ਹਾਂ, ਹੁਣ ਸਮੋਸੇ ਨਹੀਂ ਆਉਂਦੇ ਬਣਾਉਣੇ।
ਹਾਂ।
ਹੁਣ ਮੈਂ ਸਿੱਖਣੇ ਵੀ ਨਹੀਂ ਆ।
ਕਿਉਂ?
ਬਸ ਤੇ।
ਹਜੇ ਤੇ ਤੂੰ ਆਹਨਾ ਮੈਂ ਕੰਮ, ਹਜੇ ਤੇ ਤੂੰ ਆਂਹਦਾ ਵੀ ਮੈਂ ਕੰਮ ਖੋਲ੍ਹਣਾ ਵਾ ਆਕਲੈਂਡ 'ਚ ਟਿੱਕੀਆਂ ਦਾ, ਸਮੋਸਿਆਂ ਦਾ, ਪਕੌੜਿਆਂ ਦਾ।
ਮੇਰੀ ਰਸੋਈ 'ਚ ਹੀ ਕੱਢ ਆ ਜਾਓ ਗਾਂਹ।
ਹਾਂ।
ਆ ਮੈਨੂੰ ਤੇ ਆਂਹਦੇ ਨੇ ਸਾਰੀ ਦਿਹਾੜੀ ਚੁੱਲ੍ਹੇ ਤੋਂ ਹੀ ਨਾ ਹਿੱਲੇ। ਗੈਸ ਤੋਂ ਹੀ ਨਾ ਹਿੱਲੇ ਸਾਰੀ ਦਿਹਾੜੀ।
ਜਾਚ ਫਿਰ ਏਦਾਂ ਹੀ ਸਿੱਖਣੀ ਪੈਣੀ ਹੈ ਨਾ।
ਟਿੱਕੀਆਂ ਸਮੋਸੇ ਬਣਾਉਂਦੀ ਰਵੇ ਸਾਰੀ ਦਿਹਾੜੀ।
ਨਹੀਂ, ਉਹ ਫਿਰ ਘਰ ਬਣਾ ਕੇ ਬਣਾ ਕੇ ਸਾਨੂੰ ਖਵਾਏਂਗਾ ਤੇ ਫੇਰ ਹੀ ਬਣਾ ਕੇ ਖਾਏਂਗਾ ਹੋਟਲ ਤੇ, ਜਦੋਂ ਖੋਲ੍ਹੇਂਗਾ ਕੰਮ।
ਰੈਸਟੋਰੈਂਟ ਦਾ, ਹਾਂ।
ਰੈਸਟੋਰੈਂਟ। ਦੱਸਦਾ ਨਹੀਂ।
ਚਲੋ ਬਣਾਵਾਂਗੇ ਤੇ ਵੇਖੀ ਜਾਊ।
ਖੋਲ੍ਹਣਾ ਕਾਕੇ ਨੇ, ਕਾਕੇ ਨੇ ਕੰਮ ਖੋਲ੍ਹਣਾ, ਵੇਖਿਓ ਛੇਤੀ ਆਣਾ।
ਹਾਂ।
ਪਕੌੜੇ, ਟਿੱਕੀਆਂ ਤੇ ਸਮੋਸੇ, ਬਸ ਇਹੋ ਤਿੰਨੇ ਚੀਜ਼ਾਂ ਰੱਖਣੀਆਂ ਅਸੀਂ। ਹੈ ਨਾ? ਆਕਲੈਂਡ ਚ ਖੋਲ੍ਹੇਂਗਾ?
ਜਿੱਥੇ ਮਰਜ਼ੀ, ਜਿੱਥੇ ਚੰਗਾ ਲੱਗੂ। ਜਿੱਥੇ ਆਪ ਜਾਵਾਂਗੇ, ਉੱਥੇ ਦੁਕਾਨ ਖੋਲ੍ਹਾਂਗੇ।
ਹਾਂ, ਆਕਲੈਂਡ ਚ ਖੋਲ੍ਹਾਂਗੇ, ਚੰਗਾ। ਹਾਂ, ਹੁਣ ਸਾਨੂੰ ਰੋਜ਼ ਬਣਾ ਕੇ ਖਵਾਇਆ ਕਰੇਂਗਾ, ਫੇਰ ਹੀ ਤੈਨੂੰ ਜਾਚ ਆਊਗੀ।
ਅੱਛਾ, ਮੈਂ ਉਦੋਂ ਕਰ ਲੂੰ ਆਪੇ ਪ੍ਰੈਕਟਿਸ ਜਦੋਂ ਮੈਂ ਖੋਲੂੰਗੀ ਨਾ। ਹਾਂ। ਹਲਵਾਈ ਵਾਧੂ ਲੱਭ ਜਾਂਦੇ ਆ, ਜ਼ਰੂਰੀ ਨਹੀਂ ਵੀ ਮੈਂ ਹੀ ਬਣਾ ਕੇ ਖਵਾਉਣੇ ਤੁਹਾਨੂੰ।
ਹਾਂ, ਆਹੋ, ਉਹਨਾਂ ਨੂੰ ਤੇ ਫਿਰ ਹੁੰਦਾ ਹੀ ਹੈ।
ਆਹੋ।